ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜ਼ਿੰਦਗੀ ਵਿੱਚ ਦੁੱਖ ਕਿਉਂ ਆਉਂਦੇ ਹਨ। ਸਾਧ ਸੰਗਤ ਜੀ, ਇਸ ਦਾ ਕੀ ਕਾਰਨ ਹੈ? ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਕਥਾ ਵਿੱਚ ਸਾਰਾ ਕੁਝ ਦੱਸਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅਤੇ ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਅਤੇ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਜਿਹੜੇ ਸੁੱਖ ਦੀ ਭਾਲ ਵਿੱਚ ਤੂੰ ਤੁਰਿਆ ਫਿਰਦਾ ਨਾ, ਸਾਧ ਸੰਗਤ ਜੀ, ਉਹ ਸੁੱਖ ਰੱਬ ਦੇ ਨਾਮ ਤੋਂ ਬਿਨਾਂ ਨਹੀਂ ਮਿਲ ਸਕਦੇ। ਸਾਧ ਸੰਗਤ ਜੀ, ਤਾਂ ਹੀ ਗੁਰੂ ਨੇ ਭੇਦ ਦੱਸਿਆ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਅਤਿ ਸੁੰਦਰ ਕੁਲੀਨ ਚਤੁਰ ਮੁਖ ਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰਤੀ ਨਹੀਂ ਭਗਵੰਤ। ਸਾਧ ਸੰਗਤ ਜੀ, ਜੇ ਰੱਬ ਨਾਲ ਪ੍ਰੀਤ ਨਹੀਂ ਲੱਗੀ ਨਾ, ਰੱਬ ਨੂੰ ਯਾਦ ਨਹੀਂ ਕੀਤਾ ਸਾਧ ਸੰਗਤ ਜੀ, ਤਾਂ ਯਾਦ ਰੱਖੀਂ, ਤੇਰੇ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਤੂੰ ਰੱਬ ਦੀ ਨਜ਼ਰ ਵਿੱਚ ਮੋਇਆ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਹਰਿ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨਾ ਚੂਕੈ। ਸਾਧ ਸੰਗਤ ਜੀ, ਕਹਿੰਦੇ ਭਾਈ ਜੇ ਰੱਬ ਨਾਲ ਪ੍ਰੀਤ ਨਹੀਂ ਲੱਗੀ ਨਾ, ਤਾਂ ਯਾਦ ਰੱਖੀਂ, ਤੇਰੇ ਕੋਲ ਸਭ ਕੁਝ ਹੁੰਦਿਆਂ ਹੋਏ ਵੀ ਨਾ ਤੇਰੇ ਕੋਲ ਕੁਝ ਵੀ ਨਹੀਂ ਹੈ। ਸਾਧ ਸੰਗਤ ਜੀ, ਜੇ ਤੂੰ ਇਸ ਦੁਨੀਆ ਦੇ ਵਿੱਚ ਆ ਕੇ ਉਸ ਵਾਹਿਗੁਰੂ ਦਾ ਨਾਮ ਹੀ ਨਹੀਂ ਜਪਿਆ ਨਾ, ਤਾਂ ਤੂੰ ਕਾਸੇ ਕੰਮ ਦਾ ਨਹੀਂ ਹੈ। ਹੋਰ ਤੂੰ ਜਿੰਨੇ ਮਰਜ਼ੀ ਦੁਨਿਆਵੀ ਕੰਮ ਕਰੀ ਜਾ, ਉਹ ਤੇਰੇ ਕਿਸੇ ਲੇਖੇ ਨਹੀਂ ਲੱਗਣੇ। ਜੇ ਤੂੰ ਇੱਕ ਵਾਹਿਗੁਰੂ ਦਾ ਨਾਮ ਜਪ ਲਵੇਗਾ ਨਾ, ਉਹ ਤੇਰੇ ਲੋਕ ਪਰਲੋਕ ਦੇ ਵੀ ਸੁਹੇਲੇ ਕਰ ਦੇਵੇਗਾ। ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਨੇ ਭਾਈ, ਇਹ ਭੇਦ ਬਤਾਵੈ, ਇਹ ਭੇਦ ਗੁਰੂ ਨੇ ਦੱਸਿਆ ਭਾਈ ਕਿ ਰੱਬ ਦੇ ਨਾਮ ਤੋਂ ਬਗੈਰ ਤੈਨੂੰ ਸੁੱਖ ਨਹੀਂ ਮਿਲ ਸਕਦਾ। ਸੁੱਖ ਮਨ ਨਾਲ ਸੰਬੰਧਿਤ ਰੱਖਦਾ ਹੈ। ਸਾਧ ਸੰਗਤ ਜੀ, ਆਪਾਂ ਕਹਿੰਦੇ ਹਾਂ ਨਾ ਕਿ ਇਸ ਦੇ ਬੱਚੇ ਬਾਹਰ ਚਲੇ ਗਏ ਨੇ, ਇਹ ਸੁਖੀ ਹੈ। ਸਾਧ ਸੰਗਤ ਜੀ, ਕਦੇ ਉਸ ਨੂੰ ਪੁੱਛ ਕੇ ਦੇਖਿਓ, ਉਹ ਬਹੁਤ ਦੁਖੀ ਹੋਵੇਗਾ। ਸਾਧ ਸੰਗਤ ਜੀ, ਜਿਸ ਕੋਲ ਬਹੁਤ ਪੈਸਾ, ਜਿਸ ਕੋਲ ਦੁਨਿਆਵੀ ਤੌਰ 'ਤੇ ਜਿੰਨਾ ਜ਼ਿਆਦਾ ਹੋਵੇਗਾ ਨਾ, ਸਾਧ ਸੰਗਤ ਜੀ, ਉਹ ਯਾਦ ਰੱਖਿਓ, ਜੇ ਰੱਬ ਦਾ ਨਾਮ ਨਹੀਂ ਜਪਦਾ ਨਾ, ਤਾਂ ਓਨੀ ਹੀ ਪੁੜੀਆਂ ਖਾ ਕੇ ਸੌਂਦਾ ਹੋਵੇਗਾ। ਸਾਧ ਸੰਗਤ ਜੀ, ਓਨੀਆਂ ਹੀ ਦਵਾਈਆਂ ਖਾ ਕੇ ਸੌਂਦਾ ਹੋਵੇਗਾ, ਉਸਨੂੰ ਨੀਂਦ ਨਹੀਂ ਆਉਂਦੀ ਚੈਨ ਦੀ। ਕਿਉਂਕਿ ਸਾਧ ਸੰਗਤ ਜੀ, ਜਿਸ ਦੇ ਕੋਲ ਵਾਹਿਗੁਰੂ ਦਾ ਨਾਮ ਨਹੀਂ, ਉਸ ਦੇ ਕੋਲ ਕੁਝ ਵੀ ਨਹੀਂ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਜਿਸ ਕਰੇ ਬਹੁਤ ਤਿਸੈ ਗ੍ਰਹਿ ਚਿੰਤਾ, ਤਿਸੈ ਗ੍ਰਹਿ ਥੋੜੀ ਸੋ ਫਿਰੈ ਪਰਮੰਤਾ। ਸਾਧ ਸੰਗਤ ਜੀ, ਜੇ ਤੂੰ ਸੁੱਖ ਲੈਣਾ ਨਾ, ਤਾਂ ਵਾਹਿਗੁਰੂ ਦਾ ਨਾਮ ਜਪਿਆ ਕਰ, ਵਾਹਿਗੁਰੂ ਦੀ ਬਾਣੀ ਪੜ੍ਹਿਆ ਕਰ। ਵਾਹਿਗੁਰੂ ਜੀ ਤੈਨੂੰ ਸਾਰੇ ਸੁੱਖ ਦੇਣਗੇ, ਸਭ ਕੁਝ ਦੇਣਗੇ ਤੈਨੂੰ। ਸਾਧ ਸੰਗਤ ਜੀ, ਇੱਕ ਵਾਰ ਵਾਹਿਗੁਰੂ 'ਤੇ ਭਰੋਸਾ ਕਰਕੇ ਤੇ ਦੇਖ, ਤੇਰੇ ਲੋਕ ਪਰਲੋਕ ਦੇ ਵੀ ਸੁਹੇਲੇ ਹੋ ਜਾਣਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਹਰਿ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨਾ ਚੂਕੈ, ਗੁਰ ਹੈ ਭੇਦ ਬਤਾਵੈ। ਇਹ ਭੇਦ ਭਾਈ ਗੁਰੂ ਨੇ ਦੱਸਿਆ ਹੈ। ਤੂੰ ਰੱਬ ਦੇ ਨਾਮ ਤੋਂ ਬਿਨਾਂ ਨਹੀਂ ਸੁਖੀ ਹੋ ਸਕਦਾ। ਆਪਾਂ ਨੂੰ ਲੱਗਦਾ ਹੈ ਸਾਧ ਸੰਗਤ ਜੀ, ਫਲਾਣਾ ਬਹੁਤ ਸੁਖੀ ਹੋਵੇਗਾ, ਢਿਮਕਾ ਬੜਾ ਸੁਖੀ ਹੋਵੇਗਾ, ਪਰ ਸਾਧ ਸੰਗਤ ਜੀ, ਤੁਸੀਂ ਕਿਸੇ ਨੂੰ ਆਪਣਾ ਇੱਕ ਦੁੱਖ ਦੱਸੋਗੇ ਨਾ, ਸਾਧ ਸੰਗਤ ਜੀ, ਉਹ ਤੁਹਾਨੂੰ ਅੱਗੋਂ ਆਪਣੇ 10 ਦੁੱਖ ਦੱਸੇਗਾ।
ਇਹ ਤਾਂ ਦੁੱਖ ਕਿਆ ਪੰਡ ਖੁੱਲੀਆਂ, ਸੁਖ ਨ ਨਿਕਲਿਓ ਕੋਇ। ਸਾਧ ਸੰਗਤ ਜੀ ਕਹਿੰਦੇ, ਭਾਈ ਤੂੰ ਕਿਸੇ ਨਾਲ ਗੱਲ ਕਰਕੇ ਤਾਂ ਦੇਖ, ਤੂੰ ਉਸਨੂੰ ਇੱਕ ਦੁੱਖ ਦੱਸੇਗਾ, ਉਹ ਅੱਗੋਂ ਤੈਨੂੰ 10 ਦੱਸਣਗੇ। ਸਾਧ ਸੰਗਤ ਜੀ, ਇਹ ਤਾਂ ਬਾਹਰੋਂ ਹੀ ਲੋਕ ਹਰੇ ਭਰੇ ਪਹਾੜ ਸੁਖੀ ਲੱਗਦੇ ਨੇ। ਸਾਧ ਸੰਗਤ ਜੀ, ਅੰਦਰੋਂ ਬੰਦਾ ਰੱਬ ਦੇ ਨਾਮ ਤੋਂ ਬਿਨਾਂ ਦੁਖੀ ਹੈ। ਸਾਧ ਸੰਗਤ ਜੀ, ਇਸੇ ਲਈ ਭਾਈ ਪਾਤਸ਼ਾਹ ਜੀ ਨੇ ਕਿਹਾ, ਭਾਈ ਸੁਖੀ ਹੋਣਾ ਚਾਹੁੰਦਾ ਨਾ, ਜੇ ਰੱਬ ਨੇ ਦਿੱਤਾ ਤਾਂ ਉਸ ਦਾ ਸ਼ੁਕਰਾਨਾ ਕਰਕੇ ਜਪ ਇੱਕ ਵਾਰ ਫਿਰ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਕਹਿੰਦੇ, ਉਸ ਦਾ ਸ਼ੁਕਰਾਨਾ ਕਰਕੇ ਜਪ, ਇੱਕ ਨੁਕਤਾ ਜ਼ਿੰਦਗੀ ਵਿੱਚ ਤੁਹਾਡੇ ਕੰਮ ਆਵੇਗਾ। ਸਾਧ ਸੰਗਤ ਜੀ, ਜੇ ਵਾਹਿਗੁਰੂ ਨੇ ਤੈਨੂੰ ਦਿੱਤਾ ਨਾ ਤਾਂ ਵਾਹਿਗੁਰੂ ਦਾ ਨਾਮ ਜਪਿਆ ਕਰ। ਜੇ ਜ਼ਿਆਦਾ ਨਹੀਂ ਕਰ ਸਕਦੇ ਤਾਂ ਸਾਧ ਸੰਗਤ ਜੀ ਇੱਕ ਮੂਲ ਮੰਤਰ ਦਾ ਜਾਪ ਹੀ ਕਰ ਲਿਆ ਕਰੋ। ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਹੀ ਤੁਹਾਡੇ ਜ਼ਿੰਦਗੀ ਦੇ ਸੁਹੇਲੇ ਕਰ ਦੇਵੇਗਾ। ਸਾਧ ਸੰਗਤ ਜੀ, ਉਹ ਬੰਦਾ ਕਦੀ ਅਮੀਰ ਨਹੀਂ ਹੋ ਸਕਦਾ ਜਿਹੜਾ ਆਪਣੇ ਤੋਂ ਉੱਪਰ ਵੱਲ ਦੇਖੇ। ਸਾਧ ਸੰਗਤ ਜੀ, ਉਹ ਕਦੀ ਅਮੀਰ ਨਹੀਂ ਹੋ ਸਕਦਾ। ਜੇ ਫਿਰ ਧਿਆਨ ਰੱਖਣਾ ਹੈ ਨਾ, ਸਭ ਤੋਂ ਉੱਚੇ ਰੱਬ ਵੱਲ ਧਿਆਨ ਰੱਖੀ ਤਾਂ ਸੁਖੀ ਹੋ ਸਕਦਾ ਹੈ। ਸਾਧ ਸੰਗਤ ਜੀ, ਇਹ ਦੁਨੀਆ ਵਿੱਚ ਜੇ ਤੈਨੂੰ ਉਚਾਈ ਨਜ਼ਰ ਆਉਂਦੀ ਹੈ ਨਾ, ਇਹ ਦੁੱਖਾਂ ਦੇ ਨਾਲ ਭਰੀ ਹੋਈ ਹੈ ਭਾਈ। ਸਾਧ ਸੰਗਤ ਜੀ, ਜੇ ਤੂੰ ਇਹਨਾਂ ਵੱਲ ਦੇਖ ਕੇ ਜੀ ਰਿਹਾ ਨਾ ਤਾਂ ਤੂੰ ਸੁਖੀ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਇਹ ਜ਼ਿੰਦਗੀ ਦਾ ਤਜਰਬਾ ਕਹਿੰਦਾ ਭਾਈ, ਤੁਸੀਂ 10-20 ਲੱਖ ਦੀ ਗੱਡੀ ਵਿੱਚ ਜਾ ਰਹੇ ਹੋ ਨਾ, ਜੇ ਤੂੰ ਲੰਘਦੇ ਹੋਏ ਉਹ ਸਕੂਟਰ ਮੋਟਰਸਾਈਕਲ ਵਾਲੇ ਨੂੰ ਦੇਖੋਗੇ ਨਾ, ਸਾਧ ਸੰਗਤ ਜੀ, ਉਹ ਵਿਚਾਰਾ ਗਰਮੀ ਵਿੱਚ ਸਰਦੀ ਵਿੱਚ ਆਪਣੇ ਬੱਚਿਆਂ ਨੂੰ ਸਕੂਲੋਂ ਲੈਣ ਜਾਂਦਾ ਨਾ, ਉੱਦਾਂ ਵੀ ਜਿੱਥੇ ਵੀ ਜਾਣਾ ਹੋਵੇ ਉਹ ਗਰਮੀ ਸਰਦੀ ਨਹੀਂ ਦੇਖਦਾ, ਆਪਣੇ ਸਕੂਟਰ ਮੋਟਰਸਾਈਕਲ 'ਤੇ ਹੀ ਜਾਂਦਾ ਹੈ। ਸਾਧ ਸੰਗਤ ਜੀ, ਕੀ ਇਸ ਨੂੰ ਠੰਡ ਨਹੀਂ ਲੱਗਦੀ ਕਿ ਇਸ ਨੂੰ ਗਰਮੀ ਨਹੀਂ ਲੱਗਦੀ? ਸਾਧ ਸੰਗਤ ਜੀ, ਪਰ ਉਹ ਰੱਬ ਦੇ ਦਿੱਤੇ ਹੋਏ ਵਿੱਚ ਬਹੁਤ ਖੁਸ਼ ਹੈ। ਸਾਧ ਸੰਗਤ ਜੀ, ਉਹਦੇ ਵੱਲ ਦੇਖੋ, ਤੂੰ ਗੱਡੀ ਵਿੱਚ ਬੈਠਿਆਂ ਰੱਬ ਦਾ ਸ਼ੁਕਰ ਕਰੀ, ਵਾਹਿਗੁਰੂ ਜੀ ਤੁਸੀਂ ਮੇਰੇ ਪਰਿਵਾਰ ਨੂੰ ਗੱਡੀ ਦਿੱਤੀ, ਸੁੱਖ ਦਿੱਤਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਕੋਟਾਨ ਕੋਟ ਸ਼ੁਕਰਾਨਾ ਹੈ। ਸਾਧ ਸੰਗਤ ਜੀ, ਫਿਰ ਤੂੰ ਸੁਖੀ ਹੋ ਸਕਦਾ ਹੈ ਜੇ ਤੂੰ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰੇਗਾ ਭਾਈ।
ਸਾਧ ਸੰਗਤ ਜੀ, ਜੇ ਤੂੰ ਮੋਟਰਸਾਈਕਲ ਸਕੂਟਰ ਵਾਲੇ ਦੇ ਕੋਲੋਂ ਗੱਡੀ ਦੇ ਵਿੱਚ ਲੰਘ ਰਿਹਾ ਨਾ, ਤਾਂ ਤੂੰ ਉਸ ਦੇ ਉੱਪਰ ਵੀ ਪਾਣੀ ਦੇ ਛਿੱਟੇ ਪਾ ਕੇ ਚਲੇ ਜਾਵੇਂ, ਤਾਂ ਸਾਧ ਸੰਗਤ ਜੀ, ਤਾਂ ਤੁਸੀਂ ਉਹ ਚੰਗਾ ਕੰਮ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਤਾਂ ਫਿਰ ਤੁਸੀਂ ਕੰਗਾਲ ਹੀ ਰਹੋਗੇ, ਤੁਸੀਂ ਕਦੇ ਅਮੀਰ ਨਹੀਂ ਹੋ ਸਕਦੇ। ਸਾਧ ਸੰਗਤ ਜੀ, ਜੋ ਤੁਹਾਨੂੰ ਰੱਬ ਨੇ ਦਿੱਤਾ ਨਾ, ਸੁੱਖ ਦਿੱਤੇ ਨੇ, ਤੁਸੀਂ ਉਸ ਦਾ ਆਨੰਦ ਨਹੀਂ ਮਾਣ ਰਹੇ। ਸਾਧ ਸੰਗਤ ਜੀ, ਤੁਸੀਂ ਆਪਣੇ ਤੋਂ ਉੱਚੇ ਵੱਲ ਦੇਖਣ ਲੱਗ ਪਏ। ਸਾਧ ਸੰਗਤ ਜੀ, ਅੱਜ ਇਸ ਦੁਨੀਆ ਵਿੱਚ ਵੀ ਮੁਸ਼ਕਲ ਹੀ ਇਹ ਹੈ। ਸਾਧ ਸੰਗਤ ਜੀ, ਲੋਕ ਆਪਣੇ ਦੁੱਖਾਂ ਤੋਂ ਦੁਖੀ ਨਹੀਂ। ਸਾਧ ਸੰਗਤ ਜੀ, ਅੱਜ ਕੱਲ੍ਹ ਲੋਕ ਗੁਆਂਢੀਆਂ ਦੇ ਸੁੱਖਾਂ ਤੋਂ ਦੁਖੀ ਨੇ, ਦੂਜਿਆਂ ਦੇ ਰਿਸ਼ਤੇਦਾਰਾਂ ਦੇ ਸੁਖੀ ਤੋਂ ਦੁਖੀ ਨੇ। ਜੇ ਆਪਣੇ ਕੋਲ ਉਸ ਤੋਂ ਦੁਖੀ ਨਹੀਂ ਨਾ ਸਾਧ ਸੰਗਤ ਜੀ, ਉਹ ਦੂਜੇ ਵੱਲ ਦੇਖ ਕੇ ਦੁਖੀ ਹੋ ਰਿਹਾ, ਆਪਣੇ ਸੁੱਖ ਨਹੀਂ ਮਾਣ ਰਿਹਾ ਜੋ ਵਾਹਿਗੁਰੂ ਜੀ ਨੇ ਉਸ ਨੂੰ ਦਿੱਤੇ ਨੇ। ਉਹ ਦੂਜਿਆਂ ਦੇ ਵੱਲ ਉਸ ਦੇ ਸੁੱਖ ਦੇਖ ਕੇ ਦੁਖੀ ਹੋ ਰਿਹਾ ਹੈ। ਅੱਜ ਕੱਲ੍ਹ ਦੁਨੀਆ ਵਿੱਚ ਇਹੀ ਚੱਲ ਰਿਹਾ ਹੈ ਭਾਈ, ਇਸ ਦੇ ਘਰ ਵਿੱਚ ਕਿਉਂ ਸੁੱਖ ਨੇ, ਇਸ ਲਈ ਦੁਖੀ ਹੈ। ਸਾਧ ਸੰਗਤ ਜੀ, ਜਿਸ ਦਿਨ ਆਪਣੇ ਆਪ ਨੂੰ ਵੇਖਣ ਲੱਗ ਪਏਗਾ ਨਾ, ਉਸ ਦਿਨ ਤੁਸੀਂ ਸੁਖੀ ਹੋ ਜਾਵੋਗੇ। ਜੇ ਤੈਨੂੰ ਰੱਬ ਨੇ ਦਿੱਤਾ ਹੈ ਨਾ, ਤਾਂ ਸਾਧ ਸੰਗਤ ਜੀ, ਆਪਣੇ ਵੱਲ ਦੇਖ ਕੇ ਸ਼ੁਕਰ ਕਰ ਉਸ ਵਾਹਿਗੁਰੂ ਦਾ, ਜਿਸ ਨੇ ਤੈਨੂੰ ਪਹਿਨਣ ਲਈ ਕੱਪੜੇ ਦਿੱਤੇ ਨੇ, ਰਹਿਣ ਲਈ ਘਰ ਦਿੱਤਾ ਹੈ ਤੇ ਐਸ਼ੋ ਆਰਾਮ ਲਈ ਗੱਡੀ ਦਿੱਤੀ ਹੈ। ਤੂੰ ਆਪਣੇ ਅੰਦਰ ਫਰੋਲ, ਜਿਸ ਵਾਹਿਗੁਰੂ ਜੀ ਨੇ ਤੈਨੂੰ ਇੰਨੇ ਸੁੱਖ ਦਿੱਤੇ ਨੇ। ਸਾਧ ਸੰਗਤ ਜੀ, ਤੂੰ ਦੂਜਿਆਂ ਦੇ ਵੱਲ ਦੇਖ ਕੇ ਦੁਖੀ ਨਾ ਹੋ, ਕਿਉਂਕਿ ਵਾਹਿਗੁਰੂ ਜੀ ਨੇ ਵੀ ਸਭ ਨੂੰ ਆਪਣੇ ਕਰਮਾਂ ਦੇ ਫਲ ਹੀ ਮਿਲਦਾ ਹੈ। ਸਾਧ ਸੰਗਤ ਜੀ, ਜਿਸ ਨੇ ਪਿਛਲੇ ਜਨਮ ਦੇ ਵਿੱਚ ਚੰਗੇ ਕੰਮ ਕੀਤੇ ਨੇ, ਉਹਨੂੰ ਚੰਗਾ ਮਿਲਦਾ ਹੈ, ਜਿਸ ਨੇ ਗਲਤ ਕੰਮ ਕੀਤੇ ਨੇ, ਉਸ ਨੂੰ ਗਲਤ ਮਿਲਦਾ ਹੈ। ਸਾਧ ਸੰਗਤ ਜੀ, ਜੇ ਤੁਸੀਂ ਆਪਣਾ ਅੱਗਾ ਵੀ ਸਵਾਰਨਾ ਚਾਹੁੰਦੇ ਹੋ ਨਾ, ਤਾਂ ਸਾਧ ਸੰਗਤ ਜੀ, ਉਸ ਵਾਹਿਗੁਰੂ ਦਾ ਜਾਪ ਕਰਿਆ ਕਰੋ। ਸਾਧ ਸੰਗਤ ਜੀ, ਉਸ ਤੋਂ ਬਿਨਾਂ ਤੁਹਾਡੇ ਕਿਸੇ ਨੇ ਵੀ ਕੰਮ ਨਹੀਂ ਆਉਣਾ, ਭਾਵੇਂ ਭੈਣ ਭਰਾ ਹੈ, ਭਾਵੇਂ ਤੁਹਾਡਾ ਪਰਿਵਾਰ ਹੈ। ਸਾਧ ਸੰਗਤ ਜੀ, ਜੇ ਕਿਸੇ ਨੇ ਵੀ ਕੰਮ ਆਉਣਾ ਹੈ ਨਾ ਲੋਕ ਪਰਲੋਕ ਵਿੱਚ, ਸਾਧ ਸੰਗਤ ਜੀ, ਉਹ ਵਾਹਿਗੁਰੂ ਜੀ ਨੇ ਹੀ ਆਉਣਾ ਹੈ। ਸਾਧ ਸੰਗਤ ਜੀ, ਹੋ ਸਕਦਾ ਹੈ ਰੋਜ਼ ਵਾਹਿਗੁਰੂ ਜੀ ਲਈ ਸਿਰਫ 5 ਮਿੰਟ, 7 ਮਿੰਟ, 10 ਮਿੰਟ ਜ਼ਰੂਰ ਕੱਢਿਆ ਕਰੋ ਸਾਧ ਸੰਗਤ ਜੀ, ਤਾਂ ਜੋ ਵਾਹਿਗੁਰੂ ਜੀ ਤੁਹਾਡੀ ਝੋਲੀ ਵਿੱਚ ਵੀ ਖੁਸ਼ੀਆਂ ਪਾਉਣਗੇ, ਤੁਹਾਡੇ ਵਿਗੜੇ ਹੋਏ ਕੰਮ ਸਵਾਰਨਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਾਧ ਸੰਗਤ ਜੀ, ਜੇ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਅਤੇ ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।